ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪਰਮਾਤਮਾ ਜੀ ਸਾਡੇ ਹੱਥਾਂ ਦੀਆਂ ਲਕੀਰਾਂ ਕਿਵੇਂ ਬਦਲ ਸਕਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਹੋ ਜਾਵੇ, ਸਾਡੀ ਜ਼ਿੰਦਗੀ ਵਿੱਚੋਂ ਮਾੜੇ ਦਿਨ ਖਤਮ ਹੋ ਕੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅਕਸਰ ਹੀ ਅਸੀਂ ਵੇਖਦੇ ਹਾਂ ਕਿ ਸੰਸਾਰ ਦੁੱਖਾਂ ਦਾ ਘਰ ਹੈ। ਜਿਹਨੂੰ ਵੀ ਅਸੀਂ ਮਿਲਦੇ ਹਾਂ ਉਹਨੂੰ ਕੋਈ ਨਾ ਕੋਈ ਦੁੱਖ ਤਕਲੀਫ ਜ਼ਰੂਰ ਹੁੰਦੀ ਹੈ। ਪਰ ਸਾਧ ਸੰਗਤ ਜੀ, ਮਹਾਂਪੁਰਖਾਂ ਦੇ ਕੋਲ ਜਦੋਂ ਅਸੀਂ ਜਾਂਦੇ ਹਾਂ, ਉਹ ਸਾਡੇ ਦੁੱਖਾਂ ਨੂੰ ਸੁੱਖਾਂ ਵਿੱਚ ਤਬਦੀਲ ਕਰ ਦਿੰਦੇ ਹਨ, ਆਨੰਦ ਵਾਲੀ ਖੇਡ ਬਣਾ ਦਿੰਦੇ ਹਨ। ਪਰ ਕਿਵੇਂ ਬਣਦੀ ਹੈ ਜੀ? ਆਓ ਜੀ, ਸੰਤ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖਾਂ ਦੀ ਗੱਲ ਕਰਦੇ ਹਾਂ ਜੀ। ਉਹਨਾਂ ਦੇ ਜੀਵਨ ਦੀ ਇੱਕ ਘਟਨਾ ਕਿਵੇਂ ਵਾਪਰੀ। ਸਾਧ ਸੰਗਤ ਜੀ, ਕੋਈ ਨੌਜਵਾਨ ਬੀਬੀ ਸੀ, ਉਹਦਾ ਘਰਦਿਆਂ ਨੇ ਜਦੋਂ ਵਿਆਹ ਕੀਤਾ ਤੇ ਛੱਡ ਛਡਾ ਹੋ ਗਿਆ, ਤਲਾਕ ਹੋ ਗਿਆ। ਬਹੁਤ ਜ਼ਿਆਦਾ ਦੁਖੀ ਸੀ, ਪਰੇਸ਼ਾਨ ਹੋਈ। ਕਿਸੇ ਨੇ ਕਿਹਾ, ਤੂੰ ਸੰਤਾਂ ਦੇ ਕੋਲ ਜਾ, ਉਹ ਜ਼ਰੂਰ ਕੋਈ ਨਾ ਕੋਈ ਤੈਨੂੰ ਰਾਹ ਦੱਸ ਦੇਣਗੇ, ਕੋਈ ਹੱਲ, ਕੋਈ ਵਿਧੀ ਦੱਸ ਦੇਣਗੇ। ਉਹ ਸੰਤਾਂ ਦੇ ਕੋਲ ਆਈ ਤੇ ਆ ਕੇ ਰੋਣ ਲੱਗ ਪਈ। ਮਹਾਂਪੁਰਖਾਂ ਨੇ, ਬਾਬਾ ਅਜੀਤ ਸਿੰਘ ਜੀ ਨੇ ਕਹਿਣਾ ਸ਼ੁਰੂ ਕੀਤਾ, ਰੋ ਨਾ ਧੀਏ, ਕਿਉਂਕਿ ਸਾਰਾ ਹੀ ਸੰਸਾਰ ਅੱਜ ਕੱਲ੍ਹ ਦੁਖੀ ਹੈ, ਤੂੰ ਇਕੱਲੀ ਨਹੀਂ ਦੁਖੀ। ਤੇਰੇ ਨਾਲ ਜੋ ਇਹ ਵਾਪਰਿਆ ਹੈ ਨਾ, ਬਹੁਤ ਲੋਕਾਂ ਦੇ ਨਾਲ ਵਾਪਰਦਾ ਹੈ। ਪਰ ਉਹ ਜਿਹੜੀ ਬੀਬੀ ਸੀ ਉਹ ਬੜਾ ਰੋਂਦੀ ਹੈ। ਫਿਰ ਮਹਾਂਪੁਰਖਾਂ ਨੇ ਆਖਿਆ, ਤੂੰ ਇਸ ਤਰ੍ਹਾਂ ਕਰਿਆ ਕਰ, ਜਿਹੜਾ ਵੀ ਤੇਰੇ ਘਰ ਦੇ ਨਜ਼ਦੀਕ ਕੋਈ ਗੁਰਦੁਆਰਾ ਹੈ ਉੱਥੇ ਚਲੀ ਜਾਇਆ ਕਰ, ਉੱਥੇ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਿਆ ਕਰ, ਨਿਤਨੇਮ ਕਰਨ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਕਰ। ਹੁਣ ਇਹ ਜਿਹੜੀ ਬੀਬੀ ਸੀ ਮਾੜੋ ਜਿਸ ਦਾ ਨਾਂ ਸੀ, ਇਹਨੇ ਹੱਥ ਜੋੜੇ ਤੇ ਮਹਾਂਪੁਰਖਾਂ ਨੂੰ ਕਹਿਣ ਲੱਗੀ, ਸੱਤ ਬਚਨ। ਹੁਣ ਜਦੋਂ ਸੰਤਾਂ ਨੇ ਇਹ ਵਿਧੀ ਦੱਸੀ, ਘਰੇ ਚਲੀ ਗਈ। ਹੁਣ ਆਸ-ਪਾਸ ਦੀਆਂ ਬੀਬੀਆਂ, ਉਹਨਾਂ ਦਾ ਸੁਭਾਅ ਇੱਦਾਂ ਦਾ ਹੁੰਦਾ ਹੈ, ਜਦੋਂ ਕੋਈ ਕਿਸੇ ਨਾਲ ਇੱਦਾਂ ਦੀ ਗੱਲ ਹੋ ਜਾਂਦੀ ਹੈ, ਕਈ ਔਰਤਾਂ ਹੌਸਲਾ ਨਹੀਂ ਦਿੰਦੀਆਂ, ਸਗੋਂ ਇਸ ਤਰ੍ਹਾਂ ਕਹਿਣ ਲੱਗ ਜਾਂਦੀਆਂ ਹਨ ਕਿ ਤੇਰੇ ਬੜੇ ਮਾੜੇ ਕਰਮ ਆ, ਪਤਾ ਨਹੀਂ ਤੇਰੇ ਹੱਥਾਂ ਦੀਆਂ ਲਕੀਰਾਂ ਹੀ ਇੰਨੀਆਂ ਮਾੜੀਆਂ ਕਿਉਂ ਹਨ। ਇੱਦਾਂ ਦੀਆਂ ਆਂਢ ਗੁਆਂਢ ਵਿੱਚ ਕੋਈ ਬੀਬੀ ਹੁੰਦੀ ਹੈ। ਉਹਨੇ ਇੱਕ ਦਿਨ ਉਸ ਬੀਬੀ ਨੂੰ, ਮਾੜੋ ਨੂੰ ਆਖਿਆ, ਤੂੰ ਆਪਣਾ ਹੱਥ ਵਿਖਾ ਮੈਨੂੰ, ਇਹਨੇ ਵਿਚਾਰੀ ਨੇ ਕਿਸਮਤ ਦੀ ਮਾਰੀ ਨੇ ਫਿਰ ਇੰਨੀ ਦੁਖੀ ਹੈ। ਉਹਦੇ ਅੱਗੇ ਹੱਥ ਕਰ ਦਿੱਤਾ। ਜਦੋਂ ਹੱਥ ਵਿਖਾਇਆ ਤੇ ਉਹ ਬੀਬੀ ਕਹਿਣ ਲੱਗੀ, ਆਹ ਵੀ ਰੇਖਾ ਤੇਰੀ ਮਾੜੀ ਹੈ, ਆਹ ਵੀ ਰੇਖਾ ਤੇਰੀ ਮਾੜੀ ਹੈ। ਇਸ ਤਰ੍ਹਾਂ ਵਾਰ-ਵਾਰ ਕਹਿਣ ਲੱਗੀ ਤੇ ਸਾਧ ਸੰਗਤ ਜੀ, ਉਹ ਮਾੜੋ ਵਿਚਾਰੀ ਇੰਨੀ ਜ਼ਿਆਦਾ ਪਰੇਸ਼ਾਨ ਹੋ ਗਈ, ਉਹਦੇ ਮਨ ਤੇ ਬੜਾ ਡੂੰਘਾ ਪ੍ਰਭਾਵ ਪਿਆ।
ਇੱਦਾਂ ਦੀਆਂ ਗੱਲਾਂ ਜਦੋਂ ਉਸਨੇ ਸੁਣੀਆਂ ਤੇ ਬਾਅਦ ਵਿੱਚ ਜਾ ਕੇ ਮਹਾਂਪੁਰਖਾਂ ਦੇ ਕੋਲ ਇੱਕ ਦਿਨ ਆਈ ਤੇ ਫਿਰ ਰੋ ਰਹੀ ਸੀ। ਫਿਰ ਸੰਤਾਂ ਨੇ ਪੁੱਛਿਆ, ਹੁਣ ਕੀ ਹੋਇਆ? ਉਹਨੇ ਦੱਸਿਆ, ਇੱਕ ਬੀਬੀ ਆ ਜੋ ਜੋਤਸ਼ੀ ਵਿੱਦਿਆ ਦਾ ਗਿਆਨ ਵੀ ਹਾਸਲ ਹੈ ਉਸਨੂੰ, ਉਹ ਰੇਖਾ ਵਗੈਰਾ ਪੜ੍ਹ ਲੈਂਦੀ ਹੈ। ਉਹਨੇ ਮੇਰਾ ਹੱਥ ਵੇਖ ਕੇ ਕਿਹਾ, ਮੇਰੀ ਕਿਸਮਤ ਬੜੀ ਮਾੜੀ ਹੈ, ਆਹ ਲਕੀਰ ਵੀ ਮਾੜੀ ਹੈ ਤੇ ਆਹ ਲਕੀਰ ਵੀ ਮਾੜੀ ਹੈ। ਇਸ ਤਰ੍ਹਾਂ ਮੈਨੂੰ ਕਹਿੰਦੀ ਰਹੀ ਹੈ। ਮਹਾਂਪੁਰਖਾਂ ਨੇ ਆਖਿਆ, ਨੇੜੇ ਆ ਤੇ ਤੂੰ ਮੈਨੂੰ ਆਪਣਾ ਹੱਥ ਵਿਖਾ। ਉਹਨੇ ਜਦੋਂ ਬੀਬੀ ਨੇ ਆਪਣਾ ਹੱਥ ਅੱਗੇ ਕੀਤਾ, ਮਹਾਂਪੁਰਖਾਂ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ, ਕਹਿੰਦੇ ਉਹ ਤਾਂ ਐਵੇਂ ਕਹਿ ਰਹੀ ਹੈ, ਤੇਰੇ ਹੱਥ ਵਿੱਚ ਜਿੰਨੀਆਂ ਵੀ ਲਕੀਰਾਂ ਹਨ ਚੰਗੀਆਂ ਹਨ, ਤੇਰੀ ਕਿਸਮਤ ਬੜੀ ਚੰਗੀ ਹੈ, ਤੇਰੀ ਆਹ ਰੇਖਾ ਵੀ ਬੜੀ ਵਧੀਆ ਹੈ ਤੇ ਰੱਬ ਨੇ ਹੀ ਲਿਖੀ ਹੋਈ ਹੈ। ਇਸ ਤਰ੍ਹਾਂ ਭਾਵ ਕਿ ਸਹਿਜ ਸੁਭਾਅ ਹੀ ਕਹਿ ਦਿੱਤਾ। ਹੁਣ ਜਦੋਂ ਮਹਾਂਪੁਰਖਾਂ ਨੇ ਕਹਿ ਦਿੱਤਾ ਤੇ ਬੜੀ ਖੁਸ਼ ਹੋਈ, ਪਰ ਅੰਦਰੋਂ ਅਜੇ ਵੀ ਉਦਾਸ, ਜੇ ਮੇਰੀ ਰੇਖਾ ਚੰਗੀ, ਜੇ ਮੇਰੀ ਕਿਸਮਤ ਚੰਗੀ, ਤੇ ਫਿਰ ਮੇਰਾ ਤਲਾਕ ਕਿਉਂ ਹੋਇਆ? ਮਨ ਹੀ ਮਨ ਸੋਚਦੀ ਹੈ ਤੇ ਜਦੋਂ ਜਾ ਰਹੀ ਹੁੰਦੀ ਹੈ ਵਾਪਸ, ਇੱਕ ਦਿਨ ਫਿਰ ਜਿਹੜੀ ਮਾਈ ਉਸ ਨੂੰ ਮਿਲਦੀ ਹੈ ਤੇ ਫਿਰ ਕਹਿੰਦੀ ਹੈ, ਇਹਨੇ ਦੱਸਿਆ ਹੁੰਦਾ ਹੈ ਜਿਸਨੇ, ਤੇ ਉਹਨੂੰ ਫਿਰ ਉਹ ਮਾੜੋ ਦੱਸਦੀ ਹੈ, ਮੈਂ ਮਹਾਂਪੁਰਖਾਂ ਦੇ ਕੋਲ ਗਈ ਸੀ, ਉਹਨਾਂ ਨੂੰ ਵੀ ਮੈਂ ਇਹੀ ਗੱਲ ਕਹੀ ਸੀ, ਹੁਣ ਤੂੰ ਮੇਰਾ ਹੱਥ ਵੇਖ। ਜਦੋਂ ਉਹ ਹੱਥ ਵੇਖਣ ਲੱਗੀ ਤਾਂ ਬੜੀ ਹੈਰਾਨ ਹੋ ਜਾਂਦੀ ਹੈ। ਸੱਚ ਕਰਕੇ ਜਾਣਿਆ ਉਹਨੇ ਹੈਰਾਨੀ ਭਰੇ ਲਫ਼ਜ਼ ਕਹੇ, ਕਹਿਣ ਲੱਗੀ, ਮਾੜੋ ਇਹ ਕੀ ਹੋ ਗਿਆ? ਹੁਣ ਕਹਿਣ ਲੱਗੀ, ਹੁਣ ਕੀ ਹੋਇਆ? ਕਹਿੰਦੀ, ਤੇਰੇ ਹੱਥ ਦੀਆਂ ਲਕੀਰਾਂ ਹੀ ਬਦਲ ਗਈਆਂ ਹਨ। ਜੋ ਮੈਂ ਹਫ਼ਤਾ ਪਹਿਲਾਂ ਕੁਝ ਦਿਨ ਤੈਨੂੰ ਦੱਸੀ ਸੀ ਕਿ ਇੰਨੀ ਮਾੜੀ ਕਿਸਮਤ ਸੀ ਤੇਰੀ, ਪਰ ਅੱਜ ਤੇਰੇ ਹੱਥਾਂ ਦੀਆਂ ਰੇਖਾ ਬਦਲ ਕਿਵੇਂ ਗਈਆਂ, ਇਹ ਕਿਵੇਂ ਹੋ ਗਿਆ? ਫਿਰ ਉਹ ਕਹਿਣ ਲੱਗੀ, ਤਾਂ ਮਹਾਂਪੁਰਖਾਂ ਦੇ ਬਚਨ ਹਨ, ਉਹਨਾਂ ਦੇ ਬਚਨਾਂ ਦੀ ਕਰਾਮਾਤ ਹੈ, ਇਹ ਮੇਰੀਆਂ ਰੇਖਾਵਾਂ ਪੁੱਠੀਆਂ ਤੋਂ ਸਿੱਧੀਆਂ ਹੋ ਗਈਆਂ ਹਨ। ਫਿਰ ਇੰਨੀ ਭਾਵਨਾ ਬਣ ਗਈ ਕਿ ਹੁਣ ਉਹ ਮਾੜੋ ਬੀਬੀ ਜਿਹੜੀ ਸੀ, ਰੋਜ਼ ਗੁਰੂ ਘਰ ਜਾ ਕੇ ਝਾੜੂ ਲਗਾਉਣਾ, ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨੀ, ਇੰਨੀ ਸ਼ਰਧਾ ਬਣ ਗਈ ਕਿ ਇੱਕ ਦਿਨ ਮਹਾਂਪੁਰਖਾਂ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ, ਬੰਦੇ ਦੀ, ਇਨਸਾਨ ਦੀ ਜ਼ਿੰਦਗੀ ਬੜੀ ਲੰਬੀ ਹੁੰਦੀ ਹੈ, ਗ੍ਰਹਿਸਥ ਜੀਵਨ ਜਿਹੜਾ ਹੈ, ਪਰਿਵਾਰਕ ਜੀਵਨ ਜਿਹੜਾ ਹੈ, ਉਹ ਵੀ ਬੜਾ ਜ਼ਰੂਰੀ ਹੈ। ਇਸ ਵਿੱਚ ਕੀ ਗੱਲ ਹੋਈ ਕਿ ਜੇਕਰ ਤੇਰਾ ਤਲਾਕ ਹੋ ਗਿਆ, ਉਹ ਵੀ ਰੱਬ ਦੇ ਹੁਕਮ ਵਿੱਚ ਹੀ ਹੋਇਆ ਹੈ, ਤੂੰ ਦੁਬਾਰਾ ਆਨੰਦ ਕਾਰਜ ਕਰਵਾ ਲਾ, ਕੋਈ ਚੰਗਾ ਗੁਰਮੁਖ ਪਿਆਰਾ ਤੈਨੂੰ ਮਿਲ ਜਾਵੇਗਾ, ਸਤਿਗੁਰੂ ਜੀ ਬਾਬਾ ਨਾਨਕ ਜੀ ਦੀ ਕਿਰਪਾ ਹੋ ਜਾਵੇਗੀ ਤੇਰੇ ਤੇ। ਉਦੋਂ ਫਿਰ ਸਾਧ ਸੰਗਤ ਜੀ ਇਹ ਬੀਬੀ ਦੀ ਸ਼ਰਧਾ ਇੰਨੀ ਬਣੀ ਕਿ ਇਸ ਤਰ੍ਹਾਂ ਆਖਿਆ ਜਾਂਦਾ ਹੈ, ਉਸਨੇ ਕਿਹਾ, ਮਹਾਂਪੁਰਖੋ, ਆਪ ਜੀ ਕੋਈ ਵਰ ਲੱਭ ਦਿਓ। ਤੇ ਮਹਾਂਪੁਰਖ ਕਹਿੰਦੇ, ਤੈਨੂੰ ਕਿਹੋ ਜਿਹਾ ਵਰ ਚਾਹੀਦਾ ਹੈ? ਕਹਿੰਦੀ, ਬਾਣੀ ਪੜ੍ਹਨ ਵਾਲਾ ਹੋਵੇ, ਪਰਮਾਤਮਾ ਤੇ ਭਰੋਸਾ ਕਰਨ ਵਾਲਾ ਹੋਵੇ, ਸੇਵਾ ਸਿਮਰਨ ਕਰਨ ਵਾਲਾ ਹੋਵੇ। ਫਿਰ ਮਹਾਂਪੁਰਖਾਂ ਨੇ ਆਪ ਹੀ ਸੰਗਤ ਵਿੱਚੋਂ ਕੋਈ ਨੌਜਵਾਨ ਆਉਂਦਾ ਸੀ, ਉੱਥੇ ਬੜਾ ਹੀ ਚੰਗਾ ਸੀ, ਉਹਨੂੰ ਪੁੱਛਿਆ ਵਿਆਹ ਵਾਸਤੇ। ਉਹਦਾ ਵੀ ਕਿਸੇ ਕਾਰਨ ਵਿਆਹ ਰੁਕਿਆ ਹੋਇਆ ਸੀ। ਫਿਰ ਇਹਨਾਂ ਦਾ ਆਪਸ ਵਿੱਚ ਆਨੰਦ ਕਾਰਜ ਕਰਵਾ ਦਿੱਤਾ। ਏਡੀ ਵੱਡੀ ਕਲਾ ਵਰਤੀ। ਤੇ ਕਹਿਣ ਦਾ ਭਾਵ, ਜਦੋਂ ਆਪਾਂ ਮਹਾਂਪੁਰਖਾਂ ਦੇ ਬਚਨ ਮੰਨਦੇ ਹਾਂ, ਇਹ ਮਹਾਂਪੁਰਖਾਂ ਦੀ, ਇਹੋ ਜਿਹੇ ਸੱਚੇ ਮਹਾਂਪੁਰਖਾਂ ਦੀ ਪਛਾਣ ਹੈ ਇਹ ਹੁੰਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਦੇ ਹਨ। ਤੇ ਵੱਡੀ ਗੱਲ ਇਹਨਾਂ ਦੀ ਇਹ ਹੁੰਦੀ ਹੈ ਕਿ ਜਿਹੜਾ ਇਹਨਾਂ ਦੇ ਨਾਲ ਜੁੜ ਜਾਵੇਗਾ ਉਹ ਤਾਂ ਤਰ ਜਾਵੇਗਾ, ਤੇ ਜਿਹੜਾ ਕੋਈ ਪਰਮਾਤਮਾ ਦੇ ਨਾਲ ਨਹੀਂ ਜੋੜਦਾ ਉਹ ਮਹਾਂਪੁਰਖ ਹੋ ਹੀ ਨਹੀਂ ਸਕਦਾ। ਸਾਧ ਸੰਗਤ ਜੀ, ਇਹ ਗੱਲ ਖਿਆਲ ਕਰ ਲੈਣੀ, ਜਿਹੜਾ ਤੁਹਾਨੂੰ ਪਰਮਾਤਮਾ ਦੇ ਨਾਲ ਨਹੀਂ ਜੋੜੇਗਾ ਉਹ ਸੱਚਾ ਸੰਤ ਤੇ ਨਾ ਹੀ ਕੋਈ ਮਹਾਂਪੁਰਖ ਹੋਵੇਗਾ, ਬਲਕਿ ਉਹ ਪਖੰਡੀ ਹੋਵੇਗਾ। ਉਹ ਤਾਂ ਕੋਈ ਅਣਜਾਣ ਹੀ ਹੋਵੇਗਾ ਤੇ ਲੋਕਾਂ ਨੂੰ ਬੇਵਕੂਫ, ਮੂਰਖ ਬਣਾਉਣ ਵਾਲਾ ਹੋਵੇਗਾ। ਅੱਖਾਂ ਬੰਦ ਕਰਕੇ ਕਦੇ ਵੀ ਕਿਸੇ ਵਿਸ਼ਵਾਸ ਨਾ ਕਰ ਲੈਣਾ, ਕਿਸੇ ਕੋਲੋਂ ਠੱਗੀ ਨਾ ਖਾ ਲੈਣਾ, ਉਹ ਸੰਤ ਹੋ ਹੀ ਨਹੀਂ ਸਕਦਾ। ਪਰ ਮੈਂ ਤੁਹਾਨੂੰ ਜਿਹੜੇ ਮਹਾਂਪੁਰਖਾਂ ਦੀ ਕਥਾ ਸਰਵਣ ਕਰਵਾ ਰਹੀ ਹਾਂ, ਸਾਧ ਸੰਗਤ ਜੀ, ਤੁਸੀਂ ਉਹਨਾਂ ਦੇ ਜੀਵਨ ਨੂੰ ਪੜ੍ਹੋ ਜਾਂ ਸੁਣੋ, ਤੁਹਾਨੂੰ ਪਤਾ ਲੱਗ ਜਾਵੇ ਕਿ ਸੱਚੇ ਮਹਾਂਪੁਰਖ ਕਿਵੇਂ ਦੇ ਹੁੰਦੇ ਹਨ, ਉਹਨਾਂ ਦਾ ਜੀਵਨ ਕਿਵੇਂ ਦਾ ਹੁੰਦਾ ਹੈ। ਉਹ ਆਪਣੇ ਨਾਲ ਨਹੀਂ ਜੋੜਦੇ ਬਲਕਿ ਗੁਰਬਾਣੀ ਨਾਲ ਜੋੜਦੇ ਹਨ। ਫਿਰ ਕਹਿੰਦੇ ਹਨ ਕਿ ਉਸ ਮਾੜੋ ਬੀਬੀ ਦਾ ਆਨੰਦ ਕਾਰਜ ਵੀ ਹੋ ਗਿਆ। ਉਹ ਜੋ ਕਹਿੰਦੀ ਰਹਿੰਦੀ ਸੀ ਮੇਰੀ ਕਿਸਮਤ ਮਾੜੀ ਹੈ, ਵੇਖੋ ਕਿੰਨੀ ਚੰਗੀ ਕਿਸਮਤ ਬਣ ਗਈ। ਸੰਤ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਖ ਨੇ ਇੰਨਾ ਵੀ ਕਹਿ ਦਿੱਤਾ ਸੀ, ਸਾਡੇ ਕੋਲ ਆਉਣ ਦੀ ਵੀ ਇੱਥੇ ਤੁਹਾਨੂੰ ਕੋਈ ਲੋੜ ਨਹੀਂ, ਤੇਰੇ ਘਰ ਦੇ ਨਜ਼ਦੀਕ ਜਿਹੜਾ ਗੁਰੂ ਘਰ ਹੈ ਉੱਥੇ ਜਾ ਕੇ ਸੇਵਾ ਕਰਿਆ ਕਰ, ਉੱਥੇ ਝਾੜੂ ਲਾਇਆ ਕਰ। ਜਦੋਂ ਤੂੰ ਵਿਆਹੀ ਜਾਵੇਂਗੀ, ਹੁਣ ਤੇ ਤੂੰ ਕਿਸੇ ਹੋਰ ਨਗਰ ਵਿੱਚ ਚਲੀ ਜਾਵੇਂਗੀ, ਉੱਥੇ ਜਾ ਕੇ ਵੀ Japji sahib da path ਕਰਨਾ, ਨਿਤਨੇਮ ਕਰਨਾ, ਸ਼ਾਮੀ ਰਹਿਰਾਸ ਕਰਨੀ ਨਾ ਛੱਡੀਂ। ਜਿਵੇਂ ਜਿਵੇਂ ਤੂੰ ਕਰੀ ਜਾਵੇਂਗੀ, ਇੱਕ ਮਨ ਇੱਕ ਚਿੱਤ ਹੋ ਕੇ ਖੁਸ਼ੀਆਂ ਤੇਰੀ ਝੋਲੀ ਵਿੱਚ ਆ ਜਾਣਗੀਆਂ। ਫਿਰ ਉਸ ਬੀਬੀ ਮਾੜੋ ਨੇ ਇੱਦਾਂ ਹੀ ਕੀਤਾ, ਵਿਆਹੀ ਵੀ ਗਈ, ਆਨੰਦ ਕਾਰਜ ਵੀ ਮੁੜ ਤੋਂ ਹੋ ਗਏ, ਚੰਗਾ ਪਰਿਵਾਰ ਵੀ ਮਿਲ ਗਿਆ, ਸੁਖੀ ਵਸਣ ਲੱਗੀ। ਇਸ ਕਰਕੇ ਸਾਨੂੰ ਇਹੋ ਜਿਹੀਆਂ ਘਟਨਾਵਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਜੇਕਰ ਅਸੀਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜਾਂਗੇ, ਸਤਿਗੁਰ ਸਾਡੇ ਤੇ ਰਹਿਮਤ ਕਰ ਦੇਣਗੇ, ਸਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ। ਤੇ ਜਿਹੜੇ ਕਹਿੰਦੇ ਹਨ ਸਾਡੀ ਕਿਸਮਤ ਮਾੜੀ ਹੈ, ਉਹਨਾਂ ਨੂੰ ਵੀ ਇਸ ਤੋਂ ਸਿੱਖਿਆ ਲੈ ਲੈਣੀ ਚਾਹੀਦੀ ਹੈ। ਮਹਾਂਪੁਰਖਾਂ ਦੀ ਗੱਲ ਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ ਹੈ।
ਇਹ ਜਿਹੜੀ ਰਸਮ ਹੁੰਦੀ ਹੈ ਇੱਕ ਧੀ ਦੀ ਆਪ ਨਿਭਾਉਣੀ ਚਾਹੀਦੀ ਹੈ। ਆਪਣੀ ਪੁੱਤਰੀ ਬਣਾ ਕੇ ਕਹਿੰਦੇ ਕਿ ਉਹਨਾਂ ਨੇ ਪੱਲਾ ਫੜਾਇਆ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੀ। ਕਹਿੰਦੇ ਹਨ ਐਸੇ ਮਹਾਂਪੁਰਖ ਬ੍ਰਹਮ ਗਿਆਨੀ ਸਾਧ ਸੰਗਤ ਜੀ, ਸਾਨੂੰ ਇਹਨਾਂ ਤੇ ਭਰੋਸਾ ਬਣਾਉਣਾ ਚਾਹੀਦਾ ਹੈ। ਗੁਰਬਾਣੀ ਤੇ ਮਹਾਂਪੁਰਖਾਂ ਦੇ ਕੋਲ ਜਾਣ ਨਾਲ ਸਾਧ ਸੰਗਤ ਜੀ ਸਾਡੇ ਮਾੜੇ ਲੇਖ ਵੀ ਚੰਗਿਆਂ ਵਿੱਚ ਤਬਦੀਲ ਹੋ ਜਾਂਦੇ ਹਨ। ਬਸ ਸਾਡੇ ਮਨ ਦੀ ਸ਼ਰਧਾ ਹੋਣੀ ਚਾਹੀਦੀ ਹੈ। ਇੱਕ ਮਨ ਇੱਕ ਚਿੱਤ ਹੋ ਕੇ ਗੁਰਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ। ਅਸੀਂ ਸਾਰੇ ਹੀ ਦੁਖੀ ਹੋਵਾਂਗੇ, ਪਰ ਸਾਧ ਸੰਗਤ ਜੀ ਜੇਕਰ ਅਸੀਂ ਬਾਬਾ ਜੀ ਦੇ ਬਚਨ ਮੰਨ ਲਵਾਂਗੇ ਤਾਂ ਸੁਖੀ ਵੀ ਹੋ ਸਕਦੇ ਹਾਂ, ਕਿਉਂਕਿ ਬਾਬਾ ਨਾਨਕ ਜੀ ਦੇ ਬਚਨ ਹਨ, ਨਾਨਕ ਦੁਖੀਆ ਸਭ ਸੰਸਾਰ, ਇਹ ਕਿਉ ਦੁਖੀਆ ਡਿੱਠਾ ਸਭ ਸੰਸਾਰ, ਸੁਖ ਨਾ ਨਾਮ ਬਿਨ ਤੇ ਮਹਾਰਾਜ। ਸੱਚੇ ਪਾਤਸ਼ਾਹ ਜੀ ਆਖਦੇ ਹੁੰਦੇ ਹਨ ਕਿ ਮੈਂ ਸਾਰਾ ਸੰਸਾਰ ਟੋਲ ਕੇ ਵੇਖ ਲਿਆ, ਰੱਬ ਦੇ ਨਾਮ ਤੋਂ ਬਿਨਾਂ ਸੁੱਖ ਹੈ ਹੀ ਨਹੀਂ। ਕੋਈ ਵਿਰਲਾ ਹੀ ਇਹਨਾਂ ਗੱਲਾਂ ਨੂੰ ਜਾਣ ਬੁੱਝ ਸਕਦਾ ਹੈ। ਸਾਰੇ ਆਪਣੇ ਆਪਣੇ ਧੰਦਿਆਂ ਵਿੱਚ ਫਸੇ ਹੋਏ ਹਨ। ਸਾਧ ਸੰਗਤ ਜੀ, ਆਪਣੀਆਂ ਸਿਆਣਪਾਂ ਬੰਦੇ ਦੀਆਂ ਨਹੀਂ ਚੱਲਦੀਆਂ। ਤੁਸੀਂ ਬਸ ਪਰਮਾਤਮਾ ਦੇ ਨਾਲ ਜੁੜਨਾ ਹੈ, ਪਰਮਾਤਮਾ ਜੀ ਤੁਹਾਡੀ ਮਾੜੀ ਤਕਦੀਰ ਤੋਂ ਚੰਗੀ ਖੁਦ ਬਣਾ ਦੇਣਗੇ। ਨਾਲ ਹੀ ਨਾਲ ਸਾਧ ਸੰਗਤ ਜੀ, ਜ਼ਿੰਦਗੀ ਵਿੱਚ ਦੁੱਖ ਤਕਲੀਫਾਂ ਤਾਂ ਆਉਂਦੀਆਂ ਰਹਿੰਦੀਆਂ ਹਨ, ਕੋਈ ਵੱਡੀ ਗੱਲ ਨਹੀਂ ਹੁੰਦੀ। ਮਹਾਂਪੁਰਖਾਂ ਦੇ ਬਚਨਾਂ ਨੂੰ ਮੰਨਣਾ ਬਹੁਤ ਵੱਡੀ ਗੱਲ ਹੈ। ਜਦੋਂ ਅਸੀਂ ਸੰਤ ਬਚਨ ਪਰਮਾਤਮਾ ਜੀ ਨੂੰ ਕਹਿ ਦਿੰਦੇ ਹਾਂ ਤਾਂ ਤੁਸੀਂ ਸੋਚ ਲਓ ਕਿ ਪਰਮਾਤਮਾ ਜੀ ਦੇ ਤੁਸੀਂ ਕਹਿਣੇ ਵਿੱਚ ਹੋ ਤੇ ਪਰਮਾਤਮਾ ਜੀ ਹੁਣ ਤੁਹਾਡੇ ਨਾਲ ਆਪ ਸਹਾਈ ਹੋ ਜਾਣਗੇ। ਪਰਮਾਤਮਾ ਦੇ ਬਚਨਾਂ ਵਿੱਚ ਹੀ ਕਰਾਮਾਤ ਹੁੰਦੀ ਹੈ। ਸਾਧ ਸੰਗਤ ਜੀ, ਇਸ ਕਰਕੇ ਜੇਕਰ ਅਸੀਂ ਆਪਣੀ ਜ਼ਿੰਦਗੀ ਨੂੰ ਸਵਾਰਨਾ ਚਾਹੁੰਦੇ ਹਾਂ ਤਾਂ ਅਸੀਂ ਪਰਮਾਤਮਾ ਜੀ ਦੇ ਪ੍ਰਤੀ ਸੱਚੀ ਸ਼ਰਧਾ ਰੱਖਣੀ ਹੈ। ਅਸੀਂ ਤਰਕਵਾਦੀ ਕਈ ਵਾਰੀ ਹੋ ਜਾਂਦੇ ਹਾਂ, ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ, ਕਿਸੇ ਦੀ ਨਕਲ ਨਹੀਂ ਕਰਨੀ ਚਾਹੀਦੀ। ਪਖੰਡੀਆਂ ਦੇ ਪਿੱਛੇ ਲੱਗ ਕੇ, ਦੇਹਧਾਰੀਆਂ ਦੇ ਪਿੱਛੇ ਲੱਗ ਕੇ ਪਰਮਾਤਮਾ ਨੂੰ ਨਹੀਂ ਛੱਡਣਾ ਚਾਹੀਦਾ। ਅਸੀਂ ਮਹਾਂਪੁਰਖਾਂ ਦੇ ਬਚਨ ਕਮਾਉਣੇ ਹਨ। ਸਾਧ ਸੰਗਤ ਜੀ, ਵੇਖ ਲੈਣਾ ਫਿਰ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਜੇਕਰ ਅਸੀਂ ਵੀ ਬਚਨ ਕਮਾਵਾਂਗੇ ਜੋ ਸਾਡੀ ਰਹਿਤ ਮਰਿਆਦਾ ਸਾਨੂੰ ਕਹਿੰਦੀ ਹੈ, ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਗੋਬਿੰਦ ਸਿੰਘ ਜੀ ਦੇ 52 ਬਚਨ ਹਨ, ਜੋ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਸਿਧਾਂਤ ਹਨ, ਕਿਰਤ ਕਰਨੀ, ਸੱਚੀ ਸੁੱਚੀ, ਨਾਮ ਜਪਣਾ, ਵੰਡ ਕੇ ਛਕਣਾ, ਤਿੰਨ ਸਿਧਾਂਤ ਹਨ। ਜੇਕਰ ਅਸੀਂ ਇਹਨਾਂ ਸਿਧਾਂਤਾਂ ਨੂੰ ਆਪਣੀ ਆਪਣੀ ਜ਼ਿੰਦਗੀ ਵਿੱਚ ਅਪਣਾ ਲਵਾਂਗੇ ਤਾਂ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਵਾਂਗੇ। ਨਾਨਕ ਹਰ ਪ੍ਰਭ ਆਪੇ ਮੇਲੇ। ਉਹ ਮਨੁੱਖ ਜਿਹੜੇ ਇਸ ਜਨਮ ਦੇ ਵਿੱਚ ਸੁਖੀ ਹਨ, ਪਰਲੋਕ ਵਿੱਚ ਵੀ ਸੁਖੀ ਹੋਣਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਪਰਮਾਤਮਾ ਜੀ ਦੇ ਨਾਲ ਮਿਲਾਉਣਾ ਕੀਤਾ ਹੈ। ਮਹਾਂਪੁਰਖਾਂ ਦੇ ਬਚਨ ਅਸੀਂ ਜੇਕਰ ਮੰਨ ਲਏ ਤਾਂ ਸਾਡੀ ਜ਼ਿੰਦਗੀ ਆਪਣੇ ਆਪ ਸੁਖਾਲੀ ਹੋ ਜਾਵੇਗੀ। ਸਾਡੇ ਲੇਖ ਬਦਲ ਜਾਣਗੇ, ਸਾਡੇ ਹੱਥਾਂ ਦੀਆਂ ਲਕੀਰਾਂ ਬਦਲ ਜਾਣਗੀਆਂ।
ਸੋ ਸਾਧ ਸੰਗਤ ਜੀ, ਸਰਬੱਤ ਦੇ ਭਲੇ ਦੀ ਹਮੇਸ਼ਾ ਅਰਦਾਸ ਕਰਨੀ ਹੈ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।